ਸੁੱਖਣ ਵਾਲੇ ਵਾਲਾ ਬਹੁਤ ਚਰਚਿਤ ਮਾਮਲਾ, ਜਿੱਥੇ ਪਤਨੀ ਵੱਲੋਂ ਪਤੀ ਦਾ ਕਤਲ ਕਰ ਦਿੱਤਾ ਗਿਆ ਸੀ, ਉਸ ਕੇਸ ਦੇ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਅਪਡੇਟ ਆਈ ਹੈ। ਸਿਆਣੇ ਆਂਦੇ ਆ ਕਿ ਹਾਥੀ ਦੇ ਦੰਦ ਵਿਖਾਉਣ ਦੇ ਹੋਰ ਤੇ ਖਾਣ ਦੇ ਹੋਰ ਹੁੰਦੇ ਆ। ਰੁਪਿੰਦਰ ਜਦੋਂ ਇਹ ਸਾਰੇ ਕੇਸ ਦੇ ਵਿੱਚ ਫਸ ਗਈ ਤੇ ਉਹਦੇ ਮਾਪਿਆਂ ਤੱਕਰ ਉਂਗਲ ਉਠਾਈ, ਸਮਾਜ ਨੇ ਲਾਹਨਤਾਂ ਪਾਈਆਂ ਕਿ ਤੁਹਾਡੀ ਧੀ ਨੇ ਇੱਕ ਬਹੁਤ ਹੀ ਜ਼ਿਆਦਾ ਸ਼ਰੀਫ ਮੁੰਡਾ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ, ਸਿਰਫ ਆਪਣੇ ਨਜਾਇਜ਼ ਰਿਸ਼ਤੇ ਕਰਕੇ, ਸਿਰਫ ਸਵਾਦ ਕਰਕੇ। ਉਸ ਤੋਂ ਬਾਅਦ ਪਹਿਲਾਂ ਤਾਂ ਉਹਦੇ ਮਾਪੇ ਬੋਲੇ ਨਹੀਂ, ਪਰ ਜਦੋਂ ਸਮਾਜ ਨੇ ਤਿੱਖੀ ਪ੍ਰਤੀਕਿਰਿਆ ਵੇਖ ਕੇ ਉਸ ਤੋਂ ਬਾਅਦ ਉਹਨਾਂ ਦਾ ਬਿਆਨ ਸਾਹਮਣੇ ਆਇਆ ਸੀ ਕਿ ਸਾਡਾ ਸਾਡੀ ਧੀ ਦੇ ਨਾਲ ਕੋਈ ਰਾਬਤਾ ਨਹੀਂ, ਸਾਡੀ ਧੀ ਸਾਡੀ ਕੁਝ ਨਹੀਂ ਲੱਗਦੀ, ਉਹਨੇ ਧੀ ਅਖਵਾਉਣ ਦਾ ਹੱਕ ਗਵਾ ਦਿੱਤਾ। ਸਾਡਾ ਜਵਾਈ ਜਿਹੜਾ ਬੜਾ ਸ਼ਰੀਫ ਸੀ, ਬੜਾ ਚੰਗਾ ਸੀ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੇ ਇੱਕ ਉਹਨਾਂ ਨੇ ਇਹ ਗੱਲ ਆਖੀ ਸੀ, ਜਿਵੇਂ ਕਿਸੇ ਤੇ ਅਹਿਸਾਨ ਕਰਦੇ ਹੁੰਦੇ ਆ ਕਿ ਕੋਈ ਜਵਾਈਆਂ ਦਾ ਸੱਥਰ ਵਿਛਾਉਂਦਾ ਹੁੰਦਾ, ਅਸੀਂ ਜਿੰਨੇ ਦਿਨ ਗੁਰਵਿੰਦਰ ਦਾ ਭੋਗ ਨਹੀਂ ਪਿਆ ਓਨੇ ਦਿਨ ਅਸੀਂ ਵੀ ਸੱਥਰ ਵਿਛਾਇਆ, ਕਿਉਂਕਿ ਸੁੱਖਣ ਵਾਲੇ ਪਿੰਡ ਦੇ ਲੋਕ, ਗੁਰਵਿੰਦਰ ਦਾ ਪਿਤਾ, ਉਹ ਸਾਡੇ ਤੇ ਗੁੱਸੇ ਸੀ, ਉਹਨਾਂ ਨੂੰ ਸਾਡੇ ਤੇ ਹਰਖ ਸੀ ਕਿਉਂਕਿ ਸਾਡੀ ਧੀ ਨੇ ਉਹਨਾਂ ਦਾ ਘਰ ਉਜਾੜਿਆ ਸੀ। ਇਸ ਕਰਕੇ ਸਾਡੀ ਸੁੱਖਣ ਵਾਲੇ ਪਿੰਡ ਦੇ ਵਿੱਚ, ਸੁੱਖਣ ਵਾਲੇ ਘਰ ਦੇ ਵਿੱਚ ਨੋ ਐਂਟਰੀ ਸੀ। ਸੋ ਇਹ ਗੱਲ ਰੁਪਿੰਦਰ ਦੇ ਪਿਤਾ ਜੱਸਾ ਸਿੰਘ, ਉਹਨਾਂ ਦੇ ਪਿੰਡ ਦੇ ਮੋਹਤਬਰ ਲੋਕਾਂ ਤੇ ਉਹਦੇ ਦਾਦੇ ਦੇ ਬਿਆਨ ਮੀਡੀਆ ਦੇ ਵਿੱਚ ਆਏ। ਉੱਥੇ ਹੀ ਉਹਨਾਂ ਨੇ ਇੱਕ ਗੱਲ ਆਖੀ ਕਿ ਜਦੋਂ ਰੁਪਿੰਦਰ ਵਿਆਹੀ ਨਹੀਂ ਸੀ, ਉਹ ਬੜੀ ਸੰਸਕਾਰੀ ਸੀ। ਰੁਪਿੰਦਰ ਨੂੰ ਇੱਥੇ ਲਿਆਉਣ ਦਾ ਫੈਸਲਾ ਵੀ ਗੁਰਵਿੰਦਰ ਨੇ ਤੇ ਕੁਲਦੀਪ ਸਿੰਘ ਨੇ, ਜਾਣੀ ਕਿ ਉਹਦੇ ਸਹੁਰਾ ਪਰਿਵਾਰ ਨੇ ਕੀਤਾ ਸੀ। ਪਰ ਇਸ ਚੀਜ਼ ਦਾ ਜਵਾਬ ਉਹਨਾਂ ਨੇ ਕਿਵੇਂ ਦਿੱਤਾ, ਤੁਹਾਨੂੰ ਦੱਸਦੇ ਹਾਂ ਕਿ ਰੁਪਿੰਦਰ ਨੇ ਜਦੋਂ ਇਹ ਸਾਰੀ ਘਟਨਾ ਨੂੰ ਅੰਜਾਮ ਦੇ ਦਿੱਤਾ ਤੇ ਉਹਨੇ ਸਭ ਤੋਂ ਪਹਿਲਾਂ ਫੋਨ ਆਪਦੇ ਪਿਓ ਤੇ ਦਾਦੇ ਨੂੰ ਲਾਇਆ। ਹਾਲਾਂਕਿ ਉਹਦੀ ਭੂਆ ਨਜ਼ਦੀਕ ਸੀ, ਆਂਢ ਗੁਆਂਢ ਨੂੰ ਕਿਸੇ ਨੂੰ ਉਹਨੇ ਕੋਈ ਰਿਐਕਟ ਨਹੀਂ ਕੀਤਾ, ਕੋਈ ਰੌਲਾ ਨਹੀਂ ਪਾਇਆ। ਅੱਧਾ ਘੰਟਾ ਵੇਟ ਕਰਦੀ ਰਹੀ। ਵੇਖੋ ਕਿੱਡੀ ਨਿੱਡਰ ਜਨਾਨੀ ਸੀ, ਐਡੀ ਵਾਰਦਾਤ ਨੂੰ ਅੰਜਾਮ ਦੇ ਕੇ ਘਰ ਦੇ ਵਿੱਚ ਬੰਦੇ ਦਾ, ਗੁਰਵਿੰਦਰ ਸਿੰਘ ਦਾ ਮ੍ਰਿਤਕ ਸਰੀਰ ਪਿਆ ਸੀ ਤੇ ਘਟੀਆ ਜਨਾਨੀ ਕੋਲ ਖੜੀ ਰਹੀ, ਆਪਦੇ ਮਾਪਿਆਂ ਦਾ ਇੰਤਜ਼ਾਰ ਕਰਦੀ ਰਹੀ। ਨਹੀਂ ਤਾਂ ਆਮ ਕਿਸੇ ਕੁੜੀ ਨਾਲ, ਕਿਸੇ ਔਰਤ ਨਾਲ ਇਹੋ ਜਿਹੀ ਘਟਨਾ ਵਾਪਰ ਜਾਵੇ ਤੇ ਉਹ ਹੋਸ਼ ਗਵਾ ਦਿੰਦੀ ਆ, ਰੌਲਾ ਪਾਉਂਦੀ ਆ ਕਿ ਸਾਨੂੰ ਬੰਦੇ ਪੈ ਗਏ, ਵੀ ਸਾਡਾ ਘਰ ਉੱਜੜ ਗਿਆ, ਕਿਉਂਕਿ ਔਰਤ ਦਾ ਜਿਹੜਾ ਘਰ ਆ ਉਹਦੇ ਬੰਦੇ ਨਾਲ ਹੀ ਹੁੰਦਾ ਤੇ ਬੰਦੇ ਦਾ ਜਿਹੜਾ ਘਰ ਆ ਔਰਤ ਨਾਲ ਹੀ ਹੁੰਦਾ। ਇਹ ਪ੍ਰਮਾਤਮਾ ਨੇ ਰਿਸ਼ਤਾ ਹੀ ਐਸਾ ਬਣਾਇਆ, ਜੇਕਰ ਦੋਵਾਂ ਦੇ ਵਿੱਚੋਂ ਕਿਸੇ ਨੂੰ ਵੀ ਕੋਈ ਊਚ ਨੀਚ ਹੁੰਦੀ ਆ ਤੇ ਦੂਜੇ ਬੰਦੇ ਦੀ ਜ਼ਿੰਦਗੀ ਜਿਹੜੀ ਉਹ ਖਰਾਬ ਹੋ ਜਾਂਦੀ ਆ। ਪਰ ਰੁਪਿੰਦਰ ਐਡੀ ਘਟੀਆ ਮਾਨਸਿਕ ਦੀ ਮਾਲਕ ਸੀ, ਇਹਨੇ ਖੁਦ ਹੀ ਆਪਣੇ ਨਜਾਇਜ਼ ਰਿਸ਼ਤੇ ਕਰਕੇ ਬੇਹੱਦ ਸ਼ਰੀਫ ਇਨਸਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਆਪਦੇ ਮਾਪਿਆਂ ਨੂੰ ਫੋਨ ਕਰਤਾ। ਅੱਧਾ ਘੰਟਾ ਵੇਟ ਕਰਦੀ ਰਹੀ, ਜਦੋਂ ਉੱਥੇ ਪਹੁੰਚੇ ਤੇ ਉਹਨਾਂ ਨੂੰ ਕਹਿੰਦੀ ਕਿ ਹੱਥ ਨਾ ਲਾਓ, ਤੁਹਾਡੇ ਫਿੰਗਰਪ੍ਰਿੰਟ ਆ ਜਾਣਗੇ। ਉਹਨਾਂ ਨੇ ਵੀ ਮਾਂ ਦੇ ਪੁੱਤਾਂ ਨੇ ਜਿਵੇਂ ਕਿਸੇ ਦਾ ਮਰਿਆ, ਜੇ ਆਪਦਾ ਮਰਿਆ ਹੁੰਦਾ ਤਾਂ ਕੀ ਹਾਲ ਹੁੰਦਾ ਪਿਓ ਦਾ, ਕੀ ਹਾਲ ਹੁੰਦਾ ਮਾਂ ਦਾ, ਕੀ ਹਾਲ ਹੁੰਦਾ ਦਾਦੇ ਦਾ। ਜਦੋਂ ਪਰਿਵਾਰ ਦੇ ਜੀ ਕੋਈ ਚਲਾ ਜਾਂਦਾ, ਆਪਾਂ ਸਾਰੇ ਦੁਨੀਆਦਾਰੀ ਵਾਲੇ ਆਪਾਂ ਸਮਝਦੇ ਹਾਂ, ਪਰ ਉਹ ਵੀ ਉੱਥੇ ਚੁੱਪਚਾਪ ਖੜੇ ਰਹੇ, ਇੰਤਜ਼ਾਰ ਕਰਦੇ ਰਹੇ, ਨਾ ਐਂਬੂਲੈਂਸ 'ਚ ਪਾ ਕੇ ਮੁੰਡੇ ਨੂੰ ਹਸਪਤਾਲ ਗਏ ਤੇ ਆਂਢ ਗੁਆਂਢ ਨੂੰ ਲੱਭਣ ਲੱਗੇ, ਆਪਦੇ ਆਪ ਨੂੰ ਸਾਫ਼ ਸੁਥਰਾ ਰੱਖਣ ਲਈ ਸਫਾਈਆਂ ਲੱਗਣ ਲੱਗੇ। ਤੁਸੀਂ ਵੇਖੋ ਕਿੰਨੇ ਦਿਲ ਦੇ ਕਰੜੇ ਹੋਣਗੇ। ਤੇ ਰੁਪਿੰਦਰ ਦਾ ਦਾਦਾ ਕਹਿੰਦਾ ਅਸੀਂ ਗੁਆਂਢੀ ਕੋਲ ਗਏ ਤੇ ਗੁਆਂਢੀ ਨੇ ਅੱਗੋਂ ਗੇਟ ਨਹੀਂ ਖੋਲ੍ਹਿਆ, ਉਹਨਾਂ ਦੀ ਪਿੰਡ 'ਚ ਦੁਸ਼ਮਣੀ ਪਾਉਣ ਦੀ ਗੱਲ ਕਰਦੇ ਆ ਇਹ। ਉਹ ਕਹਿੰਦਾ ਪਹਿਲਾਂ ਤੁਸੀਂ ਸਰਪੰਚ ਨੂੰ ਬੁਲਾਓ। ਜਦੋਂ ਸਰਪੰਚ ਆਇਆ ਉਸ ਤੋਂ ਬਾਅਦ ਇਹ ਆਏ, ਫੇਰ ਅਸੀਂ ਪੁਲਿਸ ਨੂੰ ਫੋਨ ਕੀਤਾ। ਚਲੋ ਮੰਨਿਆ ਇਹ ਵਾਰਦਾਤ ਨੂੰ ਅੰਜਾਮ ਦੇਤਾ। ਤੇ ਹੁਣ ਰੁਪਿੰਦਰ ਦੇ ਮਾਪੇ ਕਹਿੰਦੇ ਜੇ ਸਾਨੂੰ ਉੱਥੇ ਹੀ ਪਤਾ ਲੱਗ ਜਾਂਦਾ। ਹਾਲਾਂਕਿ SHO ਸਾਹਿਬ ਨੇ ਬੜਾ ਵਧੀਆ ਕੰਮ ਕੀਤਾ ਸੀ, ਉਹਨਾਂ ਨੇ ਉੱਥੇ ਹੀ ਤਸਦੀਕ ਕਰਤਾ ਸੀ ਕਿ ਇਹ ਸਾਰੀ ਘਟਨਾ ਦੇ ਵਿੱਚ ਕੁੜੀ ਦਾ ਹੀ ਹੱਥ ਹੈ, ਕਿਉਂਕਿ ਨਾ ਤਾਂ ਗੇਟ ਖੁੱਲ੍ਹਾ ਸੀ, ਗੇਟ ਨੂੰ ਜਿੰਦਾ ਲੱਗਾ ਸੀ, ਉਹ ਉਵੇਂ ਬੰਦ ਸੀ, ਤੇ ਨਾ ਹੀ ਕੰਧ ਤੋਂ ਉੱਤੇ ਟੱਪ ਕੇ ਆਉਣ ਦੀ ਕੋਈ ਸੁਵਿਧਾ ਸੀ, ਕਿਉਂਕਿ ਕੰਧਾਂ ਤੇ ਕੱਚ ਲੱਗਾ ਹੋਇਆ ਸੀ, ਕੋਈ ਉਹ ਵੀ ਸਬੂਤ ਨਹੀਂ ਮਿਲੇ। ਇੱਥੋਂ ਇਹ ਚੀਜ਼ ਦਾ ਪਤਾ ਲੱਗਦਾ ਸੀ ਕਿ ਰੁਪਿੰਦਰ ਨੇ ਹੀ ਹਰਕਮਲਪ੍ਰੀਤ ਨੂੰ ਗੇਟ ਖੋਲ੍ਹ ਕੇ ਅੰਦਰ ਵਾੜਿਆ ਤੇ ਬਾਅਦ ਚ ਉਹਨੂੰ ਘਰੋਂ ਕੱਢ ਕੇ ਗੇਟ ਲਾ ਦਿੱਤਾ। ਕੋਈ ਵੀ ਮੁਲਜ਼ਮ ਆ ਜਦੋਂ ਕੋਈ ਘਟਨਾ ਨੂੰ ਅੰਜਾਮ ਦਿੰਦਾ, ਕੋਈ ਨਾ ਕੋਈ ਸਬੂਤ ਉੱਥੇ ਜ਼ਰੂਰ ਛੱਡ ਦਿੰਦਾ। ਤੇ ਰੁਪਿੰਦਰ ਨੇ ਡਰਾਮਾ ਕਰਨ ਲਈ ਜਿਹੜੇ ਸੂਟ ਬਾਹਰ ਕੱਢੇ ਸੀ ਉਹਨਾਂ ਦੀਆਂ ਤੈਹਾਂ ਵੀ ਨਹੀਂ ਖੋਲੀਆਂ ਸੀ ਤੇ ਸਿਉਣਾ ਆਪਦੇ ਹੱਥੀਂ ਫੜਾ ਦਿੱਤਾ ਸੀ ਆਪਦੇ ਪ੍ਰੇਮੀ ਨੂੰ। ਸੋ ਇਹ ਵਾਰਦਾਤ ਜਿਵੇਂ ਹੀ ਹੋਈ ਤੇ ਉਦੋਂ ਬਾਅਦ ਰੁਪਿੰਦਰ ਦਾ ਪਿਤਾ ਕਹਿੰਦਾ ਸਾਨੂੰ ਜੇ ਉੱਥੇ ਪਤਾ ਲੱਗ ਜਾਂਦਾ ਤੇ ਅਸੀਂ ਗੋਲੀ ਨਾਲ ਉਡਾ ਦੇਣੀ ਸੀ, ਗੁਰਵਿੰਦਰ ਦੇ ਨਾਲ ਹੀ ਜਿਹੜਾ ਰੁਪਿੰਦਰ ਦੀ ਵੀ ਲਾਸ਼ ਉੱਤੇ ਲਟਾ ਦੇਣੀ ਸੀ, ਕਿਉਂਕਿ ਸਾਡੀ ਵੀ ਬੇਇੱਜ਼ਤੀ ਹੋਈ ਆ। ਪਰ ਉਸ ਤੋਂ ਬਾਅਦ ਇੱਕ ਖਬਰ ਚੱਲੀ ਕਿ ਜੇਲ੍ਹ ਦੇ ਵਿੱਚ ਰੁਪਿੰਦਰ ਨੂੰ ਸੁੱਖ ਸਹੂਲਤਾਂ ਮਿਲ ਰਹੀਆਂ। ਹਾਲਾਂਕਿ ਜੇਲ੍ਹ ਦੇ ਸੁਪਰਡੈਂਟ ਨੇ ਇਹ ਗੱਲ ਦੇ ਉੱਤੇ ਜ਼ੋਰ ਦੇ ਕੇ ਆਖਿਆ ਕਿ ਕੋਈ ਵੀ ਉਹਨੂੰ VIP treatment ਨਹੀਂ ਮਿਲ ਰਿਹਾ, ਸਿਰਫ ਅਫਵਾਹਾਂ, ਕਿਉਂਕਿ ਰੁਪਿੰਦਰ ਦਾ ਕੇਸ ਹਾਈਲਾਈਟ ਹੋਣ ਕਰਕੇ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਉੱਡ ਰਹੀਆਂ।
Faridkot ਜਿਹੜੀ ਜੇਲ੍ਹ ਆ, ਬੜੀ ਉਹ ਹਾਈ ਪ੍ਰੋਫਾਈਲ ਜੇਲ੍ਹ ਆ, ਉੱਥੇ ਜਰਦੇ ਦੀ ਪੁੜੀ ਵੀ ਬੰਦਾ ਅੰਦਰ ਨਹੀਂ ਲਿਜਾ ਸਕਦਾ, ਸ਼ਰਾਬ ਦੀਆਂ ਬੋਤਲਾਂ ਅੰਦਰ ਲਿਜਾਣੀਆਂ ਉਹ ਤਾਂ ਨਾਮੁਮਕਿਨ ਆ। ਪਰ ਸੋਸ਼ਲ ਮੀਡੀਆ ਦੇ ਉੱਤੇ ਰਿਊਮਰ ਫੈਲ ਰਹੇ ਆ ਕਿ ਦਾਰੂ ਦੀਆਂ ਬੋਤਲਾਂ ਰੁਪਿੰਦਰ ਦਾ ਪਿਓ ਫੜਾਇਆ, ਜਿਹੜੇ ਪਿਓ ਨੇ ਇਹੀ ਕਹਿਤਾ ਕਿ ਸਾਡੀ ਉਹ ਲੱਗਦੀ ਕੁਝ ਨਹੀਂ, ਅਸੀਂ ਉਹਨੂੰ ਬੇਦਖਲ ਕਰਤਾ। ਹੁਣ ਉਹਦੀ ਵੀ ਇੰਨੀ ਮਿੱਟੀ ਪਲੀਤ ਨਹੀਂ ਕਰਨੀ ਚਾਹੀਦੀ, ਕਿਉਂਕਿ ਕੋਈ ਵੀ ਮਾਂ ਪਿਓ ਇਹ ਨਹੀਂ ਕਹੂਗਾ ਕਿ ਸਾਡਾ ਬੱਚਾ ਗਲਤ ਹੋ ਜੇ, ਸਾਡਾ ਬੱਚਾ ਕੋਈ ਅਪਰਾਧੀ ਹੋ ਜੇ ਤੇ ਜਿਹਦੇ ਨਾਲ ਸਾਡੀ ਸ਼ਾਨ ਘਟੇ। ਪਰ ਲੋਕਾਂ ਨੂੰ ਗੁੱਸਾ ਹੀ ਇੰਨਾ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਜਿਵੇਂ ਹੀ ਕੋਈ ਕਹਿ ਦਿੰਦਾ ਉਹਦੇ ਉੱਤੇ ਉਵੇਂ ਹੀ ਗੌਰ ਫਰਮਾਉਂਦੇ ਆ, ਉਹਨੂੰ ਵਾਇਰਲ ਕਰਨ ਲੱਗ ਪੈਂਦੇ ਆ। ਪਰ ਇਹ ਜਿਹੜੀ ਦਾਰੂ ਦੀਆਂ ਬੋਤਲਾਂ ਵਾਲੀ ਗੱਲ ਹੈ, ਇਹ ਬਿਲਕੁਲ ਬੇਬੁਨਿਆਦ ਹੈ, ਇਹਦੇ ਵਿੱਚ ਰੱਤਾ ਭਰ ਵੀ ਸੱਚਾਈ ਨਹੀਂ ਗੀ।